ਤੇ gift ਦੇਣਾ ਤੁਸੀਂ ਤੇ gift ਦੱਸੋ ਫੇਰ, gift ਕਿੰਨੇ ਕੁ ਵਾਲਾ ਹੁੰਦਾ ਵਾ?
ਪੰਜ ਹਜ਼ਾਰ ਦੀ ਦੇ ਦਾਂਗੇ ਭਾਈ।
ਛੋੜ ਕਰ ਦੋਗੇ ਚੋ ਥੋੜੀ ਬਹੁਤੀ?
ਪੰਤਾਲੀ ਸੌ ਦੀ, ਹਾਂ ਨਾ ਜੈਸ ਨਾ, ਇਹ ਚੋਂ ਦੋ ਸੌ ਛੋੜ ਹੀ ਹੋਣੀ ਜੋ।
ਲਓ ਜੀ, ਦੋ ਸੌ ਛੋੜ ਹੋਊਗੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਖੱਬੇ ਡੋਗਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਅੱਜ ਵੀਰ ਨੇ ਤਿੰਨ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚ ਆ ਜਿਹੜੀ ਇੱਕ ਵੈੜ ਤੋਕੜ ਗੱਬਣ ਤੇ ਦੋ ਮੱਝਾਂ ਤੋਕੜਾਂ ਗੱਬਣਾ, ਚੰਗੇ ਰਿਕਾਰਡ ਵਾਲੀਆਂ ਜੀ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਸਭ ਤੋਂ ਪਹਿਲਾਂ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਆਪਣਾ ਆ ਕੇ ਸੂਇਆ ਸਵਾਇਆ ਡੰਗਰ ਹੁੰਦਾ ਜਿਹੜਾ, ਉਹਨੂੰ ਦੋ ਟਾਈਮ ਚੋ ਕੇ ਚੈੱਕ ਕਰਕੇ ਲੈ ਕੇ ਜਾਇਆ ਕਰੋ। ਤੇ ਜਿਹੜਾ ਗੱਭਣ ਪਸ਼ੂ ਹੁੰਦਾ, ਉਹਦੇ ਥਣ ਟਿੱਪ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਤਿੰਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਆ ਜੀ ਆਪਣੇ। ਅੱਜ ਕਿੰਨੇ ਪਸ਼ੂ ਸੇਲ ਕਰਨੇ ਜੀ?
ਚਾਰ।
ਚਾਰ ਕਿ ਤਿੰਨ?
ਚਾਰ ਕਰਨੇ ਆ, ਇੱਕ gift ਹੈ ਮਗਰੋਂ ਪਾਉਣਾ।
ਅੱਛਾ, ਇੱਕ gift ਆ।
ਹਾਂਜੀ।
ਤੁਸੀਂ ਮੈਨੂੰ ਹੁਣ ਦੱਸਣ ਦੇ, ਪਹਿਲਾਂ ਆਪਾਂ ਤਿੰਨ ਹੀ ਦੱਸੇ ਆ। ਚੌਥਾ ਕੱਟੀ ਕੱਟਾ ਵਾ?
ਚਲੋ, ਚੌਥੀ ਗਾਂ ਵਾ ਇੱਕ।
ਅੱਛਾ, ਇੱਕ ਹੋਰ ਗਾਂ ਵਾ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਚਾਰ ਪਸ਼ੂ ਸੇਲ ਕਰਨੇ ਜੀ, ਆਪਾਂ ਨੂੰ ਪਤਾ ਨਹੀਂ ਸੀ, ਆਪਾਂ ਤਿੰਨ ਹੀ ਦੱਸੇ ਆ। ਠੀਕ ਹੈ ਜੀ, ਐਡਰੈਸ ਦੱਸ ਦਿਓ ਭਾਜੀ ਆਪਣਾ।
ਪਿੰਡ ਆਪਣਾ ਖੱਬੇ ਡੋਗਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ, ਸਹੀ ਆ। ਨਾਮ ਕੀ ਆ ਵੀਰ ਜੀ ਆਪਣਾ?
ਕੁਲਦੀਪ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
ਪਚਾਨਵੇਂ ਨੌ ਪੰਜੀ ਚੁਹੱਤਰ ਨੌ ਪਚਵੰਜਾ।
ਠੀਕ ਹੈ ਜੀ। ਤੇ ਤਿੰਨ ਪਸ਼ੂ ਤੋਕੜ ਗੱਭਣ?
ਤਿੰਨ ਤੋਕੜ ਗੱਭਣ ਆ ਤੇ ਦੂਜੀ ਵੀ ਗਾਂ ਹੀ ਤੋਕੜ ਹੀ ਲਾ ਲਓ, ਬੱਚਾ ਮਰ ਗਿਆ ਉਦਾਂ।
ਅੱਛਾ, ਬੱਚਾ ਮਰ ਗਿਆ ਉਹਦਾ।
ਹਾਂਜੀ।
ਠੀਕ ਹੈ ਜੀ।
ਸੂਈ
ਇਹ ਇੱਕ ਇੱਕ ਆਹ ਵੈੜ ਤੋਕੜ ਗੱਭਣ ਤੇ ਦੋ ਝੋਟੀਆਂ।
ਦੋ ਝੋਟੀਆਂ।
ਠੀਕ ਹੈ ਜੀ, ਚਾਰ ਪਸ਼ੂ ਸੇਲ ਕਰਨੇ ਆ।
ਹਾਂਜੀ ਹਾਂਜੀ।
ਠੀਕ ਆ, ਆਪਾਂ ਸਭ ਤੋਂ ਪਹਿਲਾਂ ਆਹ ਵੈੜ ਹੀ ਦਿਖਾਵਾਂਗੇ ਜੇ ਤੋਕੜ ਗੱਭਣ ਆ। ਆ ਚੈੱਕ ਕਰੋ ਜੀ ਵੈੜ, ਕੱਦ ਕਾਠ ਤੁਸੀਂ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ। ਇਹ ਆ ਕਿ ਹਵਾਨਾ ਵੀ ਬਹੁਤ ਸੋਹਣਾ ਵਾ। ਥਣ ਚੈੱਕ ਕਰੋ ਜੀ ਇਹਦੇ, ਥਣ ਬਹੁਤ ਸੋਹਣਾ ਲੱਗਾ ਇਹਨੂੰ। ਫੇਸ ਕੁਆਲਿਟੀ ਵੀ ਚੈੱਕ ਕਰ ਲਓ, ਬਹੁਤ ਸੋਹਣੀ ਆ, ਕੱਦ ਕਾਠ ਵੀ ਚੰਗਾ। ਹਾਂਜੀ ਭਾਜੀ, ਇਹਦਾ ਸੂਆ ਕਿੰਨਵਾਂ ਜੀ?
ਸੂਆ ਨੇ ਭਾਈ ਦੂਜੇ ਸੂਣਾ।
ਅੱਛਾ, ਦੂਜੇ ਸੂਣਾ।
ਹਾਂਜੀ।
ਠੀਕ ਹੈ ਜੀ। ਸੱਜਰ ਨੇ ਦੁੱਧ ਕਿੰਨਾ ਕੁ ਚਵਾਇਆ ਇਹਨੇ?
ਸੱਜਰ ਨੇ ਦੁੱਧ ਚਵਾਇਆ ਨੇ ਅਠਾਰਾਂ ਸਤਾਰਾਂ ਕਿਲੋ।
ਅਠਾਰਾਂ ਸਤਾਰਾਂ ਕਿਲੋ ਚਵਾਇਆ।
ਹਾਂਜੀ।
ਹੁਣ ਇਸ ਟਾਈਮ ਤੇ ਦੁੱਧ ਕਿੰਨਾ ਇਹਦੇ ਕੋਲ?
ਹੁਣ ਅੱਠ ਕਿਲੋ ਹੋਊਗਾ, ਸੱਤ ਕਿਲੋ ਦੀ ਆਪਣੀ ਗਾਰੰਟੀ ਹੋਊਗੀ।
ਅੱਠ ਕਿਲੋ ਦੁੱਧ ਤੇ ਸੱਤ ਕਿਲੋ ਦੀ ਗਾਰੰਟੀ ਆ।
ਹਾਂਜੀ।
ਠੀਕ ਹੈ, ਜਿਹੜਾ ਚਵਾ ਦੇਣਾ ਲੀਟਰ ਮਾਰ ਦੇਣਾ।
ਚਵਾ ਹੀ ਦੇਣਾ ਲੀਟਰ ਨਾ ਮਿਲ ਕੇ।
ਤੇ ਗੱਭਣ ਕਿੰਨੇ ਚਿਰ ਦੀ ਹੈ?
ਗੱਭਣ ਹੈ ਭਾਜੀ ਚੌਂ ਮਹੀਨਿਆਂ ਦੀ,
ਅੱਛਾ, ਚਾਰ ਮਹੀਨੇ ਪੂਰੇ ਹੋ ਗਏ ਇਹਦੇ।
ਚਾ ਪੰਜਵੇਂ ਚ ਜਾਣ ਡਈ ਆ।
ਅੱਛਾ, ਪੰਜਵਾਂ ਲੱਗ ਗਿਆ।
ਹਾਂਜੀ।
ਚੈੱਕ ਕਰਾਈ ਤੁਸੀਂ?
ਚੈੱਕ ਹੋ ਪਾਸ, ਕੋਈ ਵੀਰ ਭਰਾ ਵਾ ਆਪਣਾ ਡਾਕਟਰ ਲਿਆ ਕੇ ਚੈੱਕ ਕਰਾਵੇ।
ਤੁਸੀਂ ਆਪਣੇ ਘਰ ਵੀ ਚੈੱਕ ਕਰਾਈ ਕਿ ਪਿਛਲੇ ਘਰ ਦੀ?
ਹਾਂਜੀ, ਆਪਾਂ ਆਪਣੇ ਘਰ ਚਰਾਈ ਕਰਾਈ।
ਪਿਛਲੇ ਘਰ ਦੀ ਕਿ ਆਪਣੇ ਕਰਾਈ ਆ?
ਨਹੀਂ, ਆਪਣੇ ਘਰ ਕਰਾਈ ਚੈੱਕ।
ਠੀਕ ਹੈ ਜੀ, ਤੁਸੀਂ ਚੈੱਕ ਕਰਾਈ ਹੈ।
ਹਾਂਜੀ
ਬਾਕੀ ਜਿੰਨੇ ਵੀ ਖਰੀਦਣਾ ਉਹ ਵੀ ਆਪਣਾ ਡਾਕਟਰ ਲੈ ਆਵੇ ਜਾਂ ਇੱਥੇ ਜਦੋਂ ਵੀ ਆਉਣਾ ਵਾ ਆਪ ਚੈੱਕ ਕਰ ਲਏ ਹਨਾ।
ਹਾਂਜੀ, ਬਿਲਕੁਲ ਜੀ।
ਠੀਕ ਹੈ, ਤੋਰ ਦੋ। ਵੇਖੋ ਜੀ, ਕੱਦ ਕਾਠ ਚੰਗਾ ਵੈੜ ਦਾ। ਬਾਕੀ ਇਸ ਟਾਈਮ ਤੇ ਸੱਤ ਲੀਟਰ ਦੁੱਧ ਵੀਰ ਕਹਿੰਦਾ ਵੀ ਜਿਹੜਾ ਲੀਟਰ ਮਾਰ ਦੇਣੇ ਆ।
ਆਹ ਵੇਖੋ ਜੀ, ਤੇ ਚੌਵਾਂ ਮਹੀਨਿਆਂ ਦੀ ਗੱਭਣ ਆ ਨਾ?
ਠੰਡ ਹਾਂਜੀ, ਚੌਂ ਮਹੀਨਿਆਂ ਦੀ ਭਾਈ, ਠੰਡੀ ਸੀਲ, ਕੋਈ ਗੱਲ ਨਹੀਂ ਉਹੋ ਜੀ।
ਆਹ ਵੇਖੋ ਜੀ, ਠੰਡੀ ਸੀਲ ਆ। ਆਹ ਵੇਖੋ, ਲੈ ਜਾਓ ਵੀਰ ਜੀ, ਤੋੜ ਦੋ ਮਾੜੀ ਜੀ ਲੰਮੀ। ਬਾਕੀ ਕੱਦ ਕਾਠ ਵੀ ਸੋਹਣਾ ਵੈੜ ਦਾ, ਕਾਇਮ ਹੈ। ਘੁਮਾ ਲਿਆ ਵੀਰ। ਬਾਕੀ ਜਰਸੀ ਕ੍ਰਾਸ ਚ ਆ ਜਾਂਦੀ ਹੈ ਇਹ। ਆਹ ਵੇਖੋ ਜੀ, ਲੈ ਜਾਓ ਲੈ ਜਾਓ ਲੈ ਜਾਓ। ਐਰਕਾ ਭਾਈ ਕਿੰਨਾ ਦੁੱਧ ਚਵਾਊਗੀ ਜਦੋਂ ਸੂਊਗੀ ਇਹ?
ਦੁੱਧ ਭਾਈ ਕੋਈ ਵੀਰ ਭਰਾ ਚੰਗੀ ਸੇਵਾ ਕਰੂਗਾ, ਇਹ ਕਰ ਜੂ ਵੀਹ ਪਲੱਸ।
ਠੀਕ ਹੈ ਜੀ, ਠੀਕ ਹੈ, ਸਹੀ ਹੈ।
ਹਾਂਜੀ
ਬਾਕੀ ਹੈ ਵੀ ਚੰਗੀ ਕੁਆਲਿਟੀ ਦੀ ਆ, ਵੇਖ ਸਕਦੇ ਬੋਦੀ ਵਾਲੀ ਵੈੜ ਆ, ਜਰਸੀ ਕ੍ਰਾਸ ਚ ਆ ਜਾਂਦੀ, ਗਰਮੀ ਗੁਰਮੀ ਵੀ ਇਹਨੇ ਘੱਟ ਮਨਾਉਣੀ ਆ। ਥਾਣ ਥੁਣ ਇੱਕ ਨਾ ਦੂਜੇ ਪਾਸਿਓਂ ਵੇਖ ਲਓ। ਆਹ ਵੇਖੋ ਜੀ, ਥਾਣ ਦੀ ਕੁਆਲਿਟੀ ਬੜੀ ਸੋਹਣੀ, ਮੁੱਠੀ ਵਾਲਾ ਚਵਾਈ ਵਾਲਾ ਥਾਣ ਵਾ। ਹਾਂਜੀ, ਦੱਸੋ ਵੀ ਭਾਈ ਕਿੰਨੇ ਦੀ ਦੇਣੀ ਹੈ ਜੀ?
ਭਾਈ ਮੁੱਲ ਇਹਦਾ ਛੱਤੀ ਹਜ਼ਾਰ ਰੁਪਈਆ,
ਮਾਣ ਕਿੰਨਾ ਕਰਨਾ ਜੀ?
ਚੌਂਤੀ ਹਜ਼ਾਰ ਦੀ ਦੇ ਦਾਂਗੇ,
ਉਹ ਚੋਂ ਕਿੰਨਾ ਕਰੋਗੇ ਹੋਰ?
ਹੋਰ ਹਜ਼ਾਰ ਛੱਡ ਦਾਂਗੇ, ਤੇਤੀ ਹਜ਼ਾਰ ਦੀ ਦੇ ਦਾਂਗੇ।
ਤੇਤੀ ਹਜ਼ਾਰ ਦੀ। ਤੇ ਬਾਕੀ ਕੋਈ ਫੋਨ ਕਰ ਲੇ ਤੇ ਕੋਈ ਫਿਕਸ ਰੇਟ ਨਹੀਂਗਾ,
ਨਹੀਂ ਕੋਈ ਗੱਲ ਨਹੀਂ, ਪੂਰਾ ਮਾਣ ਕਰਾਂਗੇ, ਕੋਈ ਵੀਰ ਭਰਾ ਨੂੰ ਮੋੜਦੇ ਨਹੀਂ ਕਿਸੇ ਨੂੰ।
ਮੋੜਨਾ ਨਹੀਂ ਕਿਸੇ ਨੂੰ, ਜਿੰਨੇ ਫੋਨ ਕਰ ਲਿਆ ਖੁੱਲਾ ਹੀ ਕਰ ਦੋਗੇ ਨਾ ਮਾਣ ਤਾਣ?
ਬਿਲਕੁਲ ਜੀ। ਹਾਂਜੀ, ਖੁੱਲਾ ਮਾਨਤਾਨ ਹੋ ਜਾਊਗਾ,
ਜਿਹੜਾ ਵੀਡੀਓ ਵੇਖ ਕੇ ਫੋਨ ਕਰੂਗਾ ਵੀ ਇਹ ਦੇ ਦੇਣੀ ਰੱਖਣੀ ਨਹੀਂ, ਪਹਿਲੇ ਫੋਨ ਤੇ ਜਾਊਗੀ ਅੱਜ।
ਪਹਿਲੇ ਫੋਨ ਤੇ ਜਾਊਗੀ ਇਹ ਭਾਜੀ। ਠੀਕ ਹੈ ਜੀ।
ਅੱਜ ਇਹ ਆ ਕਿ ਫੋਨ ਜ਼ਰੂਰ ਕਰ ਲਿਓ ਵੀਰ ਨੂੰ, ਮੁੱਲ ਪੱਕਾ ਲਾਇਓ, ਤੇ ਇਹ ਆ ਕਿ ਵੈੜ ਤੁਹਾਨੂੰ ਦੇ ਦੇਣੀ ਵੀਰ ਨੇ।
ਵੱਡੀ ਆ, ਕੋਈ ਨਿੱਕੀ ਨਹੀਂ ਹੈ ਜੋ।
ਹਾਂਜੀ, ਵੱਡੀ ਵੱਡੀ ਪੂਰੀ ਵੱਡੀ ਹੈਗੀ, ਕੱਦ ਕਾਠ ਵੀਰ ਲਾਗੇ ਖਲੋ ਕੇ ਦਿਖਾ ਦੇ, ਲਾਗੇ ਖਲੋ ਮੜਾਇਆ ਵੀਰ ਇਹਦੇ। ਆਹ ਵੇਖੋ, ਕੱਦ ਚੈੱਕ ਕਰ ਲਓ ਵੈੜ ਦਾ, ਝੂਮ ਜਾਮ ਕਦੇ ਆਪਾਂ ਕੀਤਾ ਨਹੀਂ, ਨਾ ਹੀ ਕਰਨਾ ਵਾ। ਆਹ ਵੇਖ ਲਓ ਤੁਸੀਂ, ਚੈੱਕ ਕਰ ਲਓ। ਇਹ ਤੇਤੀ ਹਜ਼ਾਰ ਚੋਂ ਵੀ ਖੁੱਲਾ ਮਾਨਤਾਨ ਹੋ ਜਾਊਗਾ। ਹੁਣ ਆਪਾਂ ਮੱਝ ਦਿਖਾਉਣੀ ਆ, ਦੋ ਮੱਝਾਂ ਤੋਕੜਾਂ ਗੱਭਣਾ ਵਾ ਜੀ। ਆੜੀ ਆੜੀ ਭਾਜੀ ਕਿੰਨੇ ਚਿਰ ਦੀ ਗੱਭਣ ਹੋ ਗਈ ਆ?
ਇਹ ਭਾਜੀ ਛੇਆਂ ਦੀ ਹੋਈ, ਸੱਤਵੇਂ ਚ ਜਾਣ ਡਈ ਆ, ਸੱਤਵੇਂ ਦੇ ਦੋ ਚਾਰ ਦਿਨ ਉੱਤੇ ਹੋਏ ਆ।
ਅੱਛਾ, ਤੇ ਇਹਦੇ ਕੋਲ ਇਸ ਟਾਈਮ ਤੇ ਦੁੱਧ ਕਿੰਨਾ?
ਹਾਂਜੀ, ਦੁੱਧ ਪੰਜ ਕਿਲੋ ਹੋਊਗਾ, ਚਾਰ ਕਿਲੋ ਦੀ ਆਪਾਂ ਗਾਰੰਟੀ ਦੇਵਾਂਗੇ।
ਪੰਜ। ਅੱਛਾ, ਜਿਹੜਾ ਬਣਾ ਦੇਣਾ ਚਾਰ ਕਿਲੋ।
ਚਾਰ ਕਿਲੋ ਖੁੱਲਾ ਦੁੱਧ।
ਠੀਕ ਹੈ ਠੀਕ ਹੈ। ਤੇ ਗੱਭਣ ਸਤਵਾਂ ਲੱਗ ਗਿਆ ਇਹਨੂੰ।
ਸੱਤਵਾਂ ਲੱਗ ਚੁੱਕਾ ਵਾ, ਛੇਵੇਂ ਦੀ ਪੂਰੇ ਹੋ ਗਈ ਆ।
ਠੀਕ। ਸੱਜਰ ਨੇ ਦੁੱਧ ਕਿੰਨਾ ਚਵਾਇਆ ਨੇ?
ਸੱਜਰ ਨੇ ਦਵਾਇਆ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ ਦੁੱਧ ਚਵਾਇਆ।
ਹਾਂਜੀ,
ਠੀਕ ਹੈ, ਤੋਰ ਦੋ ਵੀਰ ਜੀ ਇਹਨੂੰ ਵੀ। ਥਾਣ ਥੁਣ ਚੰਗਾ ਲੱਗਾ ਜੀ। ਆਹ ਵੇਖੋ, ਕਮਾਲ ਆ ਵੀਰ, ਸਿੰਗ ਸੁੰਗ ਵੀ ਬੜਾ ਸੋਹਣਾ ਲੱਗਾ ਵਾ ਇਹਨੂੰ। ਬਾਕੀ ਸੋਹਣੀ ਆ, ਕੱਦ ਕਾਠ ਵੀ ਚੰਗਾ ਵਾ। ਸਤਵਾਂ ਮਹੀਨਾ ਲੱਗ ਗਿਆ ਤੇ ਇਸ ਟਾਈਮ ਤੇ ਚਾਰ ਕਿਲੋ ਦੁੱਧ ਆ ਇਹਦੇ ਕੋਲ। ਥਣ ਸੋਹਣਾ ਲੱਗਾ ਇਹਨੂੰ।
ਆਹ ਵੇਖੋ ਜੀ, ਥਣ ਥੁਣ ਚੰਗੇ ਆ। ਮਿਲਦੀ ਭਾਜੀ ਕਿੱਦਾਂ?
ਪਿਛਲੇ ਕੋਲੋਂ ਭਾਜੀ ਆਪਾਂ ਪਹਾੜੇ ਤੇ ਚੋ ਕੇ ਲਿਆਂਦੀ, ਹੁਣ ਆਪਣੇ ਕੋਲ ਮਾੜਾ ਮੋਟਾ ਕਰਦੀ, ਟੀਕਾ ਲਾ ਲਈਦਾ ਮਾੜਾ ਜਿਹਾ।
ਅੱਛਾ, ਟੀਕੇ ਤੇ।
ਹਾਂਜੀ।
ਠੀਕ ਹੈ ਜੀ, ਚਾਰ ਕਿਲੋ ਦੁੱਧ ਤਿਆਰ ਆ ਇਹਦੇ ਕੋਲ।
ਚਾਰ ਕਿਲੋ ਖੁੱਲਾ।
ਸੱਜਣ ਨੇ ਦਸ ਬਾਰਾਂ ਕਿਲੋ ਹੀ ਚਵਾਇਆ ਨੇ।
ਹਾਂਜੀ, ਬਾਰਾਂ ਕਿਲੋ ਦੁੱਧ ਚਵਾਇਆ ਸੱਜਰ ਨੇ।
ਥਣ ਥੁਣ ਕਿੱਦਾਂ, ਓਕੇ ਆ?
ਓਕੇ, ਬਿਲਕੁਲ ਓਕੇ ਭਾਜੀ।
ਠੀਕ ਆ, ਵਾਧ ਘਾਟ ਤੇ ਨਹੀਂ ਕੋਈ ਹੈਗੀ?
ਕੋਈ ਭੂਰ ਛੱਟਾ ਨਹੀਂ ਭਾਜੀ।
ਗਾਈ ਦੇ ਵੀ?
ਹਾਂਜੀ, ਇੱਕੋ ਜੇ।
ਠੀਕ ਆ, ਤੇ ਚੈੱਕ ਤੁਸੀਂ ਆਪ ਕਰਾਈ ਆ?
ਆਪਣੇ ਹੱਥੀਂ ਹੋਈਆਂ ਤਿੰਨੇ ਨਗ ਚੁੱਕਾ।
ਅੱਛਾ, ਤੁਸੀਂ ਆਪ ਹੀ ਚੈੱਕ ਕਰਾਈ ਆ।
ਹਾਂਜੀ ਹਾਂਜੀ।
ਬਾਕੀ ਜਿਹਨੇ ਖਰੀਦਣੀ ਉਹ ਵੀ ਚੈੱਕ,
ਜਿਹਨੇ ਚੈੱਕ, ਜਿਹਨੇ ਆਪਣਾ ਮਾਲ ਖਰੀਦਣਾ ਵਾ, ਉਹ ਆਪਣਾ ਡਾਕਟਰ ਲਿਆਵੇ, ਆਪਣੀ ਤਸੱਲੀ ਕਰਾ ਕੇ ਖੜੇ।
ਆਪਣਾ ਨਾਮ ਹੀ ਲਿਆਵੇ। ਚਲੋ ਇੱਥੋਂ ਜੇ ਕੋਈ ਹੋਊਗਾ ਤਾਂ ਉਹਨਾਂ ਤਸੱਲੀ ਉਹਨਾਂ ਦੀ ਕਰਾ ਦਿਓ, ਕਿਉਂਕਿ ਘਰੋਂ ਤਸੱਲੀ ਕਰਾ ਕੇ ਦਿੱਤਾ ਹੋਊਗਾ ਤੇ ਤੁਹਾਨੂੰ ਵੀ ਫਾਇਦਾ, ਉਹਨਾਂ ਦਾ ਵੀ ਫਾਇਦਾ ਜੀ।
ਹਾਂਜੀ, ਉਹ ਕੋਈ ਗੱਲ ਨਹੀਂ ਭਾਜੀ, ਬਿਲਕੁਲ ਜੀ ਬਿਲਕੁਲ। ਲਾਮਾ ਨਹੀਂ ਆਉਂਦਾ ਭਾਜੀ। ਹਾਂਜੀ।
ਜੀ ਦੱਸੋ ਫੇਰ ਇਹਦਾ ਮੁੱਲ ਕਿੰਨਾ ਕਰਨਾ,
ਇਹਦਾ ਮੁੱਲ ਭਾਈ ਪਚਵੰਜਾ ਹਜ਼ਾਰ ਰੁਪਈਆ,
ਦੇਣੀ ਕਿੰਨੇ ਦੀ ਉਹ ਦੱਸੋ,
ਪੰਜਾਹ ਹਜ਼ਾਰ ਦੀ ਦੇ ਦੇ,
ਉਹ ਚੋਂ ਛੋੜ ਕਿੰਨੀ ਕਰਨੀ ਹੈ?
ਅੜਤਾਲੀ ਹਜ਼ਾਰ ਦੀ ਦੇ ਦਾਂਗੇ ਮਾਨਤਾਨ
ਇਹ ਚ ਵੀ ਹੈਗਾ ਕਸਰ ਕਿ ਨਹੀਂ? ਥੋੜੀ ਬਹੁਤੀ ਖੁੱਲਾ ਹੀ ਹੋ ਜਾਊਗਾ।
ਕਰ ਦਾਂਗੇ ਭਾਜੀ, ਖੁੱਲਾ ਹੀ ਮਾਨ ਕਰ ਦਾਂਗੇ, ਕਰ ਦਾਂਗੇ, ਕੋਈ ਪੱਕਾ ਨਹੀਂ ਭਾਜੀ।
ਫੋਨ ਕਰ ਲੇ ਕੋਈ, ਮੈਂ ਕਿਹਾ ਫੋਨ ਕਰ ਲੇ ਕੋਈ,
ਫੋਨ ਕਰੇ ਵੀਰ ਭਰਾ ਵੀ ਪਹਿਲੇ ਤੇ ਜਾਊਗੀ।
ਮੈਂ ਕਹਿੰਦਾ ਵੀ ਖੁੱਲਾ ਹੀ ਮਾਣ ਹੋ ਜਾਣਾ ਵਾ, ਪਤਾ ਹੀ ਨਹੀਂ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ ਭਾਜੀ,
ਪੰਤਾਲੀ ਚੋਂ ਛੋੜ ਕਰਨੀ ਪੈਣੀ ਫਿਰ ਮੌਕੇ ਤੇ।
ਹੋਰ ਪੰਜ ਸੌ ਕਰ ਦਾਂਗੇ, ਹੋਰ ਦੱਸੋ।
ਠੀਕ ਆ, ਫੋਨ ਜ਼ਰੂਰ ਕਰ ਲਿਓ ਭਾਈ, ਅੱਗੇ ਛੋੜ ਤੁਸੀਂ ਆਪ ਕਰਾ ਲਿਓ। ਹੁਣ ਮੈਂ ਬਹੁਤ ਪਚਵੰਜਾ ਤੋਂ ਕਿੱਥੇ ਲਿਆਂਦਾ ਕੰਮ, ਤੇ ਬਾਕੀ ਤੁਸੀਂ ਆਪ ਕਰਾ ਲਿਓ।
ਅੱਜ ਭਾਵੇਂ ਕੀਤੇ ਖੁੱਲੇ ਮਾਣ।
ਹਾਂਜੀ, ਤੇ ਆਹ ਦਿਖਾਉਣੀ ਆਪਾਂ ਅਗਲੇ ਅਗਲੇ ਨੰਬਰ ਤੇ, ਤੇ ਇਹ ਵੀ ਤੋਕੜ ਗੱਬਣਾ। ਤੇ ਇਹ ਵੀਰ ਜੀ ਸੂਆ ਕਿੰਨਵਾ ਉਹਦਾ?
ਇਹਦਾ ਭਾਜੀ ਸੂਆ ਵਾ ਦੂਸਰਾ।
ਦੂਸਰਾ। ਤੇ ਆਹ ਵਾਲੀ ਦਾ ਕਿੰਨਵਾ ਸੀ?
ਹਾਂਜੀ। ਇਹਦਾ ਤੀਸਰਾ।
ਇਹਦਾ ਤੀਸਰਾ ਸੀ। ਠੀਕ ਆ, ਉਹਦਾ ਤੇ ਉਹਦੇ ਕੋਲ ਦੁੱਧ ਹੈਗਾ ਹੁਣ?
ਉਹਦੇ ਕੋਲ ਭਾਈ ਦੁੱਧ ਛੱਡਤੀ ਆਪਾਂ।
ਛੱਡਤੀ ਹੈ।
ਹਾਂਜੀ, ਥਣ ਚੈੱਕ ਹੋਣਗੇ ਹੋਣਗੇ।
ਪਾ ਥਣ ਤੇ ਚੈੱਕ ਹੋ ਜਾਣਗੇ ਨਾ। ਠੀਕ ਆ, ਕਿੰਨੇ ਚਿਰ ਦੀ ਗੱਭਣ ਆ ਉਹ?
ਉਹ ਭਾਜੀ ਛੇ ਪੂਰੇ ਹੋ ਗਏ, ਸੱਤਵੇਂ ਚ ਲੱਗ ਗਈ ਉਹ।
ਸਤਵਾਂ ਲੱਗ ਗਿਆ ਉਹਨੂੰ।
ਹਾਂਜੀ।
ਠੀਕ ਆ, ਠੀਕ ਆ। ਤੇ ਦੁੱਧ ਨਹੀਂ ਦਿੰਦੀ ਉਹ।
ਦੁੱਧ ਨਹੀਂ ਦਿੰਦੀ ਭਾਜੀ।
ਠੀਕ ਆ, ਇਹ ਆ ਕਈ ਵਾਰ ਸਾਂਭ ਘੱਟ ਹੁੰਦੀ ਆ ਅਗਲੇ ਦੀ,
ਸਾਂਭ ਭਾਜੀ ਦੂਜੇ ਥਾਂ ਡੰਗਰ ਆ ਕੇ ਹੇਰਵਾ ਵੀ ਕਰਦਾ ਵਾ।
ਇਹ ਵੀ ਗੱਲ ਸਹੀ ਤੁਹਾਡੀ।
ਹਾਂਜੀ।
ਠੀਕ ਆ, ਸੱਤ ਮਹੀਨੇ, ਸਤਵਾਂ ਮਹੀਨਾ ਲੱਗ ਗਿਆ ਉਹਨੂੰ ਹਨਾ।
ਸੱਤਵੇਂ ਚ ਜਾਣ ਡਈ ਆ, ਦੋ ਚਾਰ ਦਿਨ ਹੀ ਹੋਏ, ਜ਼ਿਆਦੇ ਦਿਨ ਨਹੀਂ ਹੋਏ।
ਚੈੱਕ ਉਹ ਵੀ ਤੁਸੀਂ ਆਪ ਹੀ ਕਰਾਈ?
ਚੈੱਕ ਕਰਾਈ ਆ ਦੋਵੇਂ ਅਸੀਂ ਆਪਣੀ। ਹਾਂਜੀ।
ਠੀਕ ਆ, ਤੋਰ ਦੋ ਵੀਰ ਜੀ ਉਹਨੂੰ ਵੀ। ਆਹ ਵੇਖੋ ਜੀ, ਸਿੰਗ ਸੁੰਗ ਦੀ ਕੁਆਲਿਟੀ ਇਹਦੀ ਵੀ ਚੰਗੀ, ਬਾਕੀ ਜੱਤ ਵਾਲੀ ਆ ਝੋਟੀ। ਪੂਛ ਵੇਖ ਲਓ ਵੀ ਕਿੰਨੀ ਲੰਮੀ ਆ ਇਹਦੀ, ਥੱਲੇ ਲੱਗਦੀ ਜਾਂਦੀ ਆ ਪੂਛ, ਤੇ ਥਣ ਵੀ ਸੋਹਣਾ ਲੱਗਾ ਜੀ ਇਹਨੂੰ। ਆਹ ਵੇਖੋ ਜੀ, ਬਾਕੀ ਇਹਨਾਂ ਦਾ ਮੇਕਅਪ ਨਹੀਂ ਕੀਤਾ ਅੱਜ। ਆਹ ਵੇਖੋ ਜੀ, ਥਣ
ਹਵਾ ਹੁਵਾ ਭਾਜੀ ਚੱਲਣ ਡਈ ਬੜੀ ਤੇ ਤਾਂ ਕਰਕੇ ਨਵਾਇਆ ਨੂੰ ਹੋਇਆ ਨਹੀਂ ਗਿਆ ਮਾਲ।
ਥਣ ਥਣ ਚੈੱਕ ਕਰ ਲਓ ਇੱਕ ਵਾਰ, ਮੜੀ ਹਿਲਾਇਓ ਭਾਜੀ, ਥਣ ਦਿਖਾ ਦਈਏ। ਆਹ ਵੇਖੋ ਜੀ ਥਣ, ਥਣ ਦੀ ਕੁਆਲਿਟੀ ਚੰਗੀ ਆ। ਦੂਜਾ ਸੂਆ ਇਹਨੇ ਸੂਣਾ। ਲੈ ਜਾਓ।
ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ, ਬਾਕੀ ਕੁਆਲਿਟੀ ਵੀ ਚੰਗੀ ਆ। ਸੱਜਰ ਨੇ ਭਾਈ ਕਿੰਨਾ ਦੁੱਧ ਚਵਾਇਆ ਇਹਨੇ?
ਸੱਜਰ ਨੇ ਭਾਈ ਦਸ ਗਿਆਰਾਂ ਕਿਲੋ ਚਵਾਇਆ ਦੁੱਧ।
ਦਸ ਗਿਆਰਾਂ ਕਿਲੋ ਦੁੱਧ ਚਵਾਇਆ ਯਾਰ, ਕਮ ਇੰਨਾ ਕੁ ਚਵਾਜੂ ਹਨਾ।
ਹਾਂਜੀ, ਕੋਈ ਆਪਣੀ ਵੀਰ ਭਰਾ ਚੰਗੀ ਸੇਵਾ ਕਰਕੇ ਕਿਲੋ ਦੋ ਕਿਲੋ ਵੱਧ ਜੂਗੀ।
ਆਹੋ, ਕੋਈ ਲੈ ਜੇ ਹੁਣੇ ਤੇ ਫੀਡ ਫਾੜ ਪਾ ਦੇ ਚੰਗੀ ਤੇ।
ਕੋਈ ਹੁਣ ਤੋਂ ਆਪਣੀ ਕੋਈ ਕਰ ਲੈ ਸੇਵਾ ਸੰਭਾਲ ਤੇ ਚਲੋ ਕੋਈ ਚੰਗਾ ਦੁੱਧ ਪਾਲੂਗਾ।
ਜੀ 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 ਠੀਕ ਆ।
ਹਾਂਜੀ, ਬਾਕੀ ਦੁੱਧ ਤੇ ਸੇਵਾ ਦਾ ਜੋ ਭਾਜੀ।
ਤੇ ਬਾਕੀ ਚੈੱਕ ਆ ਕੇ ਆਪਣੀ ਤਸੱਲੀ ਜ਼ਰੂਰ ਕਰ ਲੈ ਜਿੰਨੇ ਕਰਨੀ।
ਨਹੀਂ, ਬਿਲਕੁਲ ਚੈੱਕ ਕਰਾ ਕੇ ਆਪਾਂ ਦੇਣੇ ਪਸ਼ੂ, ਕੋਈ ਓਦਾਂ ਪਸ਼ੂ ਕੋਈ ਵੀ ਨਹੀਂ ਦੇਣਾ ਆਪਾਂ।
ਜੀ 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 ਠੀਕ ਆ। ਤੇ ਥਾਣ ਥੂਣ ਤੇ ਯਾਰਕਾਂ ਆ ਕੇ ਟਿੱਪ ਵੀ ਲਊਗਾ ਆਪੇ, ਚੈੱਕ ਕਰ ਲਊਗਾ, ਮਾੜਾ ਮੋਟਾ ਆਉਂਦਾ ਹੋਣਾ ਦੁੱਧ।
ਐ ਬਿਲਕੁਲ ਓਕੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਚਿੱਪਣ ਦੀ ਗਾਰੰਟੀ ਹੋਊ ਆਪਣੀ।
ਠੀਕ ਆ। ਤੇ ਦੱਸੋ ਫੇਰ ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ ਭਾਈ ਤਰਵੰਜਾ ਹਜ਼ਾਰ ਰੁਪਈਆ,
ਛੋੜ ਕਿੰਨੀ ਕਰਨੀ ਹੈ ਦੱਸੋ, ਵੱਡੀ ਛੋੜ ਕਰੋ,
ਅੜਤਾਲੀ ਹਜ਼ਾਰ ਦੀ ਦੇ ਦਾਂਗੇ,
ਹੋਰ ਕਰ ਦੋ ਥੋੜੀ ਜੀ।
ਸੰਤਾਲੀ ਦੀ ਦੇ ਦਿਆਂਗੇ, ਹੋਰ ਕਰ ਦਾਂਗੇ ਪੰਜ ਸੌ।
ਸੰਤਾਲੀ ਚੋਂ ਪੰਜ ਸੌ।
ਹਾਂਜੀ,
ਠੀਕ ਆ। ਬਾਕੀ ਫੋਨ ਕਰ ਲੈ ਕੋਈ,
ਉਹ ਫੋਨ ਕਰ ਲੈ, ਕੋਈ ਪੱਕਾ ਨਹੀਂ ਜੋ ਆਪਣੇ ਕੋਲ ਕਿੱਥੇ ਹੋ ਜਾਣੀਆਂ ਜੋ ਇਹ ਪਹਿਲੇ ਫੋਨ ਤੇ ਜਾਊਗਾ ਐਗਤੀ ਮਾਲ।
ਪਤਾ ਨਹੀਂ ਕਿੱਥੇ ਦੇ ਦੇਣੀ, ਕੋਈ ਪਤਾ ਨਹੀਂ ਲੱਗਣਾ। ਐਰਕਾਂ ਮੈਂ ਕਹਿਣਾ ਪਤਾ ਹੀ ਨਹੀਂ ਲੱਗਣਾ ਵੀ ਕਿੱਥੇ ਦੇਤੀ, ਕਿਸੇ ਨੂੰ ਸਮਝ ਨਹੀਂ ਲੱਗਣੀ ਦੇ ਕਿੰਨੇ ਦਿੱਤੀ ਹਨਾ।
ਬਿਲਕੁਲ ਬਿਲਕੁਲ ਜੀ।
ਠੀਕ ਆ, ਸਹੀ ਆ, ਮੁੱਲ ਬਿਲਕੁਲ ਜਾਇਜ਼ ਕੀਤਾ ਭਾਈ ਨੇ। ਤੇ ਇੱਕ ਵੈੜ ਦਿਖਾਉਣੀ ਭਾਜੀ, ਉਹਦਾ ਸੂਆ ਕਿੰਨਵਾਂ?
ਉਹ ਭਾਜੀ ਹੈਗਾ ਵਾ ਤੀਜਾ ਕਸੂਆ,
ਤੀਜਾ ਸੂਆ। ਦੁੱਧ ਕਿੰਨਾ ਇਸ ਟਾਈਮ ਤੇ?
ਦੁੱਧ ਹੋਊਗਾ ਪੰਜ ਕਿਲੋ, ਆਪਾਂ ਚੌਂ ਕਿਲੋਆਂ ਦੀ ਗਾਰੰਟੀ, ਉਹ gift ਹੀ ਆ, gift ਹੀ ਆ।
ਅੱਛਾ, gift ਹੀ ਆ। ਤੋਰ ਲਓ ਵੀਰ ਜੀ, ਖੋਲ ਲਿਓ। ਆਹ ਵੇਖੋ ਜੀ, ਕੱਦ ਕਾਠ ਵੈੜ ਦਾ ਚੰਗਾ ਤੇ ਇਹ gift ਹੀ ਆ। ਦੁੱਧ ਚਾਰ ਕਿਲੋ ਇਹਦੇ ਕੋਲ ਇਸ ਟਾਈਮ ਤੇ। ਇੱਧਰ ਨੂੰ ਤੋਰੋ ਭਾਜੀ, ਇੱਧਰ ਨੂੰ। ਆਹ ਵੇਖੋ ਜੀ, ਲੈ ਜਾ ਲੈ ਜਾ ਵੀਰ, ਲੈ ਜਾ, ਬਸ ਡੱਕ ਲਾ ਇੱਥੇ, ਆ ਜਾ ਨੂੰ। ਕੱਦ ਕਾਠ ਚੈੱਕ ਕਰ ਲਓ, ਥਣ ਇਹਦਾ ਮੱਝਾਂ ਵਾਲਾ ਲੱਗਾ। ਲੈ ਜਾ ਲੈ ਜਾ ਵੀਰ। ਬਾਕੀ ਗਰਮੀ ਗੁਰਮੀ ਦੇ ਵਿੱਚ ਪਰਵਾਹ ਕੋਈ ਨਹੀਂ ਇਹਨੂੰ। ਬਾਕੀ ਥਣ ਥੁਣ ਚੰਗਾ ਮੱਝਾਂ ਵਾਲਾ ਲੱਗਾ ਇਹਨੂੰ, ਮੋਟਾ ਮੋਟਾ ਥਣ ਲੱਗਾ ਵਾ, ਆਹ ਵੇਖ ਸਕਦੇ ਆ। ਦੁੱਧ ਇਸ ਟਾਈਮ ਤੇ ਇਹਦੇ ਕੋਲ ਚਾਰ ਕੁ ਕਿਲੋ ਹੀ ਆ। ਇਹ ਇਹਨੂੰ ਭਾਈ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਸੂਈ ਨੂੰ ਇਹਦੇ ਭਾਜੀ ਆਪਾਂ ਲਿਆਂਦੀ ਆ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਵਾ, ਬਾਕੀ ਆਪਣੇ ਘਰੇ ਆ ਗਈ ਆ ਤੇ ਮਹੀਨਾ ਕੁ ਬਣੀ ਨੂੰ ਹੋ ਹੀ ਗਿਆ ਵਾ।
ਅੱਛਾ, ਮਹੀਨਾ ਬਣੀ ਨੂੰ ਹੋ ਗਿਆ।
ਹਾਂਜੀ, ਬਾਕੀ ਕਿਸੇ ਵੀਰ ਭਰਾ ਦੀ ਬਰਾਤ ਹੈ ਨਿਕਲ ਆਵੇ ਤੇ
ਬ- ਬਣਾਈ ਤੁਹਾਡੇ ਘਰੇ ਹੀ ਬਣੀ ਆ?
ਆਪਣੇ ਘਰੇ ਟੀਕਾ ਲੱਗਾ ਵਾ।
ਠੀਕ ਆ, ਟੀਕਾ ਤੁਸੀਂ ਆਪ ਲਵਾਇਆ।
ਹਾਂਜੀ,
ਠੀਕ ਆ। ਤੇ ਦੁੱਧ ਚਾਰ ਕਿਲੋ ਹੀ ਆ।
ਦੁੱਧ ਚਾਰ ਕਿਲੋ, ਪੰਜ ਕਿਲੋ ਆਪਾਂ ਚਾਰ ਹੀ ਦੱਸਣਾ ਵਾ।
ਅੱਛਾ, ਥਣ ਥੁਣ ਓਕੇ ਆ ਦੋ?
ਬਿਲਕੁਲ ਓਕੇ। ਇਹ ਆਪਾਂ ਤਿੱਲੜਾਂ 'ਚ ਦੇਣੀ ਆ, ਮਗਰਲੇ ਥਾਂ 'ਚ ਧਾਰਾਂ ਆਉਂਦੀਆਂ ਵਾ ਦੋ ਚਾਰ, ਆਪਾਂ ਤਿੱਲੜਾਂ 'ਚ ਹੀ ਦੇਣੀ ਆ।
ਥਣ ਥੋੜਾ ਉੱਚਾ ਵਾ ਮਗਰਲਾ ਨਾ।
ਹਾਂਜੀ ਹਾਂਜੀ,
ਠੀਕ ਆ, ਤੇ ਲੜਾਂ ਚ ਦੇਣੀ। ਤੇ ਦੱਸੋ ਫੇਰ ਕਿੰਨੇ ਕੁ ਦੀ?
ਤਿੱਲੜਾਂ 'ਚ ਹੀ ਦੇ ਦੇਣੀ ਆ।
ਮੁੱਲ ਤੇ ਭਾਜੀ ਇਹਦਾ ਹਾਂ ਨਾ ਵਾਲਾ ਹੀ ਆ।
ਕਿੰਨਾ ਕੁ ਦੱਸੋ?
ਸੱਤ ਹਜ਼ਾਰ ਰੁਪਈਆ।
ਨਹੀਂ, ਸੱਤ ਹਜ਼ਾਰ ਜੋ ਮਾਨ ਕਰਨਾ ਪੈਣਾ, ਅੱਜ ਤੇ gift ਦੇਣਾ ਤੁਸੀਂ ਤੇ gift ਦੱਸੋ ਫੇਰ।
ਪੰਜ ਹਜ਼ਾਰ ਦੀ ਦੇ ਦਾਂਗੇ ਭਾਜੀ।
ਛੋੜ ਕਰ ਦੋਗੇ ਉਹ ਥੋੜੀ ਬਹੁਤੀ?
ਪੰਤਾਲੀ ਸੌ ਦੀ ਹਾਂ ਨਾ ਜੈਸ ਨਾ, ਇੱਥੇ ਦੋ ਸੌ ਛੋੜ ਹੀ ਹੋਣੀ ਜੋ।
ਲਓ ਜੀ, ਦੋ ਸੌ ਛੋੜ ਹੋਊਗੀ ਪੰਤਾਲੀ ਤੋਂ, ਜੇ ਕਿਸੇ ਦੇ ਨਾਲ ਪੈ ਗਈ ਏ।
ਨਾਲ ਪੈ ਗਈ ਤੇ ਫਿਰ ਉਹ ਕੋਈ ਨਹੀਂ, ਉਦਾਂ ਹੋ ਜਾਊਗਾ ਕੋਈ।
<laughs> ਠੀਕ ਹੈ, ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਹਾਂਜੀ, ਬਸ ਜੀ ਵੀਰ ਕੋਈ ਵੀਰ ਭਰਾ ਆਵੇ, ਆਪਣਾ ਡੰਗਰ ਤਸੱਲੀ ਕਰਕੇ ਖੜੇ, ਜਿਹੜਾ ਚ- ਗੱਬਣ ਡੰਗਰ ਆ ਵੀ ਆਪਣਾ ਚੈੱਕ ਕਰਾ ਕੇ ਖੜੇ, ਜਿਹੜਾ ਸੂਇਆ ਉਹ ਆਪਣੇ ਦੋ ਟਾਈਮ ਚਵਾਈ ਕਰਕੇ ਖੜੇ।
ਠੀਕ ਹੈ, ਠੀਕ ਹੈ ਜੀ। ਤੇ ਆਹੀ ਚਾਰ ਪਸ਼ੂ ਸੇਲ ਕਰਨੇ ਵੀਰ ਨੇ। ਤੋਕੜ ਗੱਬਣ ਵੈੜ ਆ, ਬਹੁਤ ਸੋਹਣੀ ਆ, ਤੇ ਦੋ ਝੋਟੀਆਂ ਦਿਖਾਈਆਂ ਵਾ, ਤੇ ਇੱਕ ਜਿਹੜਾ gift ਦਿਖਾਇਆ ਪੰਤਾਲੀ ਸੌ ਚ ਦੋ ਸੌ ਰੁਪਈਆ ਛੋੜ ਹੋਣੀ ਆ। ਵੀਰ ਨੂੰ ਫੋਨ ਕਰ ਲਿਓ। ਉਹ ਦੁੱਧ ਚਾਰ ਕਿਲੋ ਉਹਦੇ ਕੋਲ ਤੇ ਪੰਤਾਲੀ ਸੌ ਰੁਪਈਆ ਮੁੱਲ ਆ ਉਹਦਾ। ਆਪਣੀ ਤਸੱਲੀ ਤੁਸੀਂ ਆਪ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।